ਨੋ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਸਿਮਰਿ ਸਿਮਰਿ ਗੁਰ ਸਤਗੁਰੁ ਆਪਣੋ ਸਗਲੋ ਦੁਖ ਮਿਟੋਇ ਹੋਇ ਸਿਮਰੁ ਸਿਮਰੁ ਗੁਰ ਸਤਿਗੁਰੁ ਆਪਣਾ ਸਗਲਾ ਧੂਪ ਮਿਟਾਇਆ ਤਾਪੁਰੋਗ ਗਏ ਗੁਰਬਚਨੀ ਮਨਿ ਚੇ ਪਲ ਪਾਇਆ ਮੇਰਾ ਪੂਰਨ ਪੁਰਖ ਵਿਦਾਤਾ ਰੂਪ ਨਾਨਕ ਬਿਨੋਦ ਮੰਗਲ ਗੁਣ ਗਾਵੋ ਮੇ ਨਾਨਕ ਪੇਜੈ ਉਲੋ ਜੈ ਜੈ ਤੂਰ ਪੇਜ ਜਗ ਭੀਚਰੋ ਨਾੰਗ ਵਿਰੋਧ ਮੰਗਲ ਗੁਰ ਗਾਓ ਗੁਰੂ ਨਾਨਕ ਭੈ ਦਿਆਲਾ ਜੈ ਜੈ ਕੌਰ ਭੇਜ ਜਗ ਭੀਤਰ ਹੋਆ ਪਾਉ ਬ੍ਰਹਮ ਰਖਵਾਨ ਵਾਰੀ ਕ੍ਰਿਤਿ ਕਾ ਹਰ ਸਾਉ ਵਾਹਿਗੁਰੂ ਦੀ ਤਾਰੇ